ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਾਤੇ ਤੀ ਬੰਦੇ ਵੱਢਣ ਗੰਨਾ, ਕੱਲ੍ਹ ਦੇ ਲੱਗੇ ਹੋਏ ਨੇ, ਅੱਜ ਕਰ ਦੇਣਗੇ ਟਰਾਲੀ ਪੂਰੀ। ਬਾਕੀ ਹਲੇ ਦੋ ਕੁ ਡੇਢ ਕੁ ਵਿੱਘੇ ਜਗ੍ਹਾ ਵੱਢੀ ਗਈ ਆ। ਚੌਦਾਂ ਬੰਦੇ ਨੇ ਤੇ ਟਰਾਲੀ ਵੀ ਆਪਣੀ ਖੜੀ ਆ। ਇਹ ਆਪਣੇ ਗੋਬਿੰਦਗੜ੍ਹ ਕੋਲ ਪਿੰਡ ਆ, ਉੱਥੇ ਬੈਠੇ ਨੇ, ਉੱਥੋਂ ਲੈ ਕੇ ਆਉਣੇ ਪੈਂਦੇ ਨੇ ਰੋਜ਼ ਜਾ ਕੇ। ਬਾਕੀ ਗੰਨਾ ਵਧੀਆ ਏ, ਪੂਰਾ ਲੰਬਾ ਏ ਭਰੀਆਂ 'ਚ ਦੇਖੋ। ਤਕਰੀਬਨ ਉਹ ਇੱਕ ਲਾਈਨ 'ਚ ਹੋਣਗੀਆਂ ਤੀਹ ਕੁ ਭਰੀਆਂ ਹੋਣਗੀਆਂ, ਉਹੀ ਦੋ ਸੌ ਤੱਕ ਜਾਊਗਾ, ਡੇਢ ਦੋ ਸੌ ਤੱਕ ਟਰਾਲੀ 'ਚ। ਬਾਕੀ ਆਪਾਂ ਨੂੰ ਮਿੱਲ ਹੈਗੀ ਆ ਨੇੜੇ ਹੀ, ਤਿੰਨ ਚਾਰ ਕਿਲੋਮੀਟਰ ਦੀ ਆ। ਇਸੇ ਕਰਕੇ ਆਪਾਂ ਬਾਹਲਾ ਜ਼ਿਆਦਾ ਗੰਨਾ ਪਾ ਕੇ ਨਹੀਂ ਲੈ ਕੇ ਜਾਣਾ, ਘੱਟੇ ਪਾ ਕੇ ਲੈ ਕੇ ਜਾਵਾਂਗੇ। ਆਪਣੀ ਪਰਚੀ ਆਈ ਹੋਈ ਤੀ ਗਿਆਰਾਂ ਤਰੀਕ ਦੀ, ਗਿਆਰਾਂ ਦਸੰਬਰ ਦੀ ਆਈ ਤੀ, ਫਿਰ ਆਪਾਂ ਜਮ੍ਹਾਂ ਕਰਾਤੀ ਤੀ, ਲੇਬਰ ਕਰਕੇ ਲੇਬਰ ਨਹੀਂ ਮਿਲੀ ਤੀ। ਹੁਣ ਲੇਬਰ ਮਿਲ ਗਈ, ਹੁਣ ਫਿਰ ਪਰਚੀਆਂ ਮੂਹਰੇ ਦੋ ਹੋ ਗਈਆਂ ਤੇ ਮੂਹਰੇ ਫਿਰ ਆਈ ਜਾਣਗੀਆਂ ਉਸ ਹਿਸਾਬ ਨਾਲੇ ਪਰਚੀਆਂ। ਅੱਜ ਅੱਜ ਹੋ ਜੂਗੀ ਟਰਾਲੀ, ਭਰ ਦੇਂਗੇ ਉਹ ਸ਼ਾਮ ਤੱਕ? ਕਿੰਨੀ ਭਰੀ ਪੈ ਜਾਂਦੀ ਆ ਮੰਨ ਲਾ ਦੋ ਸੌ ਕੁਆਂਟਲ ਚ?
दो सौ कुंटल से पाँच सौ
ਕਿੱਲੇ ਦਾ ਮਾਲ ਨਾ, ਕਿੱਲੇ ਦਾ ਨਹੀਂ, ਹਾਂ ਪੰਜ ਸੌ ਭਰੀ,
कितने?
ਪੰਜ ਸੌ ਕੁਆਂਟਲ ਦਾ ਕਿੱਲੇ ਦਾ ਨਿਕਲਦਾ ਏ।
हाँ हाँ हाँ
ਅੱਛਾ, ਪੰਜ ਸੌ ਭਰੀ ਨਾਲ ਦੋ ਸੌ ਕੁਆਂਟਲ ਹੁੰਦਾ ਏ।
हाँ हाँ हाँ।
ਕਿੰਨੀਆਂ ਕੁ ਹੋ ਗਈਆਂ ਹੁਣ?
हो जाएगा दो ढाई सौ भरी।
ਤੇ ਪਾਉ ਹਲ ਤਾਂ ਹੋਰ ਕੱਲ੍ਹ ਨੂੰ ਮੁੱਲੂ ਭਰ ਭਰੀ ਜਾਊ ਟਰਾਲੀ ਜਾ ਕੇ। ਹਲ ਤਾਂ ਤੂੰ ਕਹਿੰਦਾ ਦੋ ਦੋ ਢਾਈ ਸੌ ਹੋਈ ਆ ਹਲੇ, ਦੋ ਢਾਈ ਸੌ ਹੋ ਜੂ ਅੱਜ ਹੋਰ।
हाँ, देखते यार चार बजे तक।
ਜ਼ੋਰ ਤਾਂ ਪੂਰਾ ਮਾਰ ਰਿਹਾ ਬੰਦਾ ਹਨਾ, ਚੌਦਾਂ ਬੰਦਾ ਇਹ ਜਿਵੇਂ ਦੂਜਾ ਦਿਨ ਆ, ਭਰਨਾ ਚਾਹੀਦਾ ਅੱਜ। ਬਾਕੀ ਗੰਨਾ ਕਿਵੇਂ, ਠੀਕ ਆ? ਠੰਡ ਵੀ ਬਹੁਤ ਆ, ਹੱਥ ਦਾ ਬਾਹਰ ਨਹੀਂ ਨਿਕਲਦੇ ਯਾਰ। ਬਾਕੀ ਜਿਹੜਾ ਕੰਮ ਕਰਦਾ ਬੰਦਾ ਉਹਨੂੰ ਠੰਡ ਨਹੀਂ ਲੱਗਦੀ।
हाँ, उसको गर्मी लगती है।
ਹਾਂ, ਵਿਹਲੇ ਬੰਦੇ ਨੂੰ ਠੰਡ ਲੱਗਦੀ ਆ। ਤੁਹਾਨੂੰ ਤਾਂ ਖਾਸ ਕਰਕੇ ਲੱਗਦੀ ਨਹੀਂ, ਘੱਟ ਲੱਗਦੀ ਆ, ਕੰਮ ਕਰਨ ਲੱਗ ਜਾਂਦੇ ਫਿਰ ਤਾਂ ਲੱਗਦੀ ਉਹ ਨਹੀਂ।
ਬਾਕੀ ਇੱਧਰੋਂ ਆਪਾਂ ਆਲੂ ਵੀ ਆਪਣੇ ਪੱਟੇ ਗਏ ਤੀ। ਆਹ ਖੇਤ ਪੱਟਤਾ ਤੀ ਆਪਾਂ, ਪਰੇ ਹਲੇ ਗਿੱਲੇ ਕਰਕੇ ਰੁਕ ਗਏ। ਮੌਸਮ ਸਾਫ਼ ਹੋਈ ਤੀ ਫੇਰ ਪੱਟਾਂਗੇ। ਚਗਾਈ ਰਹਿੰਦੀ ਆ ਖੇਤ ਦੀ, ਤੇ ਫਿਰ ਇਕੱਠੀ ਹੋ ਚਗਾਈ ਕਰਾਂਗੇ ਉਹ ਪਰਲੇ ਖੇਤ ਨਾਲ। ਬਾਕੀ ਚਲੋ ਸ਼ਾਮ ਨੂੰ ਦੇਖਦੇ ਆਂ ਵੀ ਟਰਾਲੀ ਭਰਨ ਲੱਗਦੇ ਨੇ ਜਾਂ ਕਿਵੇਂ ਕਰਦੇ ਨੇ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਪੂਰੀ ਦੇਖਿਆ ਕਰੋ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਨਾਲ ਸ਼ੇਅਰ ਕਰੋ। ਗੰਨੇ ਦੀ ਹਾਈਟ ਵੀ ਵਧੀਆ ਏ। ਬਾਕੀ ਦੇਖਾਂਗੇ ਕਿੰਨਾ ਕੁ ਵਜਨ ਦਿੰਦਾ ਏ, ਕਿੱਲੇ ਦੇ ਹਿਸਾਬ ਨਾਲ ਕਿੰਨੀ ਕੋਸਟ ਆਉਂਦੀ ਆ। ਕੀ ਰੇਟ ਵੱਢਦੇ ਹੋ ਗੰਨਾ?
हाँ, रेट चलता साठ रुपया,
ਕੀ ਰੇਟ ਚੱਲਦਾ ਏ? ਸੱਠ ਰੁਪਏ ਕੁਆਂਟਲ।
साठ रुपया कुंटल। हाँ
ਦੋ ਦਿਨ ਚ ਹੋ ਜਾਂਦੀ ਇੱਕ ਟਰਾਲੀ, ਕਰ ਦਿੰਦੇ ਹੋ ਦੋ ਸੌ ਕੁਆਂਟਲ?
हाँ, एक दिहाड़ी में हो जाता है।
ਅੱਛਾ,
एक दिहाड़ी में अब डेढ़ सौ पौने दो सौ कर देते हैं।
ਠੀਕ ਆ।
हाँ,
ਕਿਹੜੇ ਪਿੰਡ ਰਹਿੰਦੇ ਹੋ?
मेरा थे रतन हड़ी।
ਰਤਨਹੇੜੀ ਰਹਿੰਦੇ ਹੋ? ਹੈਂ, ਉੱਧਰ ਵੀ ਚੱਲਦਾ ਹੋਊ ਗੰਨੇ ਦਾ ਕੰਮ?
हाँ हाँ, उधर भी गन्ने का काम चलता है खूब।
ਠੀਕ ਆ। ਚੌਦਾਂ ਬੰਦਾ ਏ।
चौदह चौदह।
ਠੀਕ ਆ। ਹੁਣ ਇੱਕ ਇੱਕ ਪਰਚੀ ਆਈ ਆ, ਦੋ, ਹਾਂ ਦੋ ਆਈਆਂ ਹੋਈਆਂ ਨੇ ਮੈਨੂੰ ਲੱਗਦਾ।
हाँ,
ਹੁਣ ਦੋ ਟਰਾਲੀਆਂ, ਦੋ ਪਰਚੀਆਂ ਦਾ ਮਾਲ ਵੱਢ ਕੇ ਜਾਏਂਗੇ ਉਹ?
नहीं, एक भर के जाना है आज।
ਅੱਛਾ, ਇੱਕ ਭਰ ਕੇ ਜਾਏਂਗੇ ਉਹ, ਫੇਰ ਅਗਲੀ ਫੇਰ ਉੱਧਰ ਵੀ ਚੱਲਦਾ ਹੋਊ ਕੰਮ।
हाँ, उधर अगली, हाँ अगली कल उधर भरेंगे जाके।
ਠੀਕ ਆ, ਉੱਧਰ ਉੱਧਰ ਹੀ ਵੱਢ ਰਹੇ ਨੇ ਬੰਦੇ ਜਾਂ ਉਰੀ?
वो ये है सारे बंदे कल बढ़ेंगे उधर।
ਠੀਕ ਆ, ਠੀਕ ਆ। ਬੰਦੇ ਪੂਰੇ ਘੈਂਟ ਨੇ, ਕਹਿੰਦੇ ਅੱਜ ਭਰਨੀ ਆ ਤੇ ਫਿਰ ਉੱਧਰ ਵੀ ਇੱਧਰ ਆਏ ਨੇ ਵੀ ਉੱਧਰ ਹੀ ਟਰਾਲੀ ਭਰਨੀ ਆ ਇਹਨਾਂ ਨੇ ਕੱਲ੍ਹ ਨੂੰ ਜਾ ਕੇ।
ये पूरे टाइट है ऐसे बंदे नहीं।
ਉਸ ਹਿਸਾਬ ਨਾਲ ਮੰਨ ਲਓ ਇੱਧਰ ਪਰਚੀ ਆਈ ਜਾਂਦੀ ਆ, ਉਸ ਹਿਸਾਬ ਨਾਲ ਉੱਧਰ ਟਰਾਲੀ ਭਰੀ ਆਇਆ ਕਰਨਗੇ। ਹਾਂ ਜੀ, ਆਪਾਂ ਆਹ ਪਲਾਟ ਵੀ ਪੱਟਣਾ ਏ, ਇਹਦੀ ਵੀ ਵੇਲ ਖਤਮ ਜੀ ਹੋ ਚੱਲੀ ਤੇ ਬਾਕੀ ਟਾਈਮ ਵੀ ਪੂਰਾ ਹੋ ਗਿਆ ਆਲੂ ਦਾ, ਨੱਬੇ ਕੁ ਨੱਬੇ ਤੋਂ ਵੀ ਪਚਾਨਵੇਂ ਦਿਨ ਦਾ ਹੋ ਚੱਲਿਆ। ਬਾਕੀ ਕੁਛ ਬਲਾਈਟ ਨੇ ਵੀ ਵੇਲ ਖਰਾਬ ਕਰੀ ਪਈ ਆ ਤੇ ਸਾਈਜ਼ ਵਧੀਆ ਬਣਾਇਆ, ਪੱਟ ਕੇ ਚੈੱਕ ਕਰਿਆ ਆਪਾਂ ਹੁਣੇ, ਥੋੜ੍ਹਾ ਜਿਹਾ ਗਿੱਲਾ, ਇਹਦੀ ਵੇਲ ਵਢਾਉਂਦੇ ਆ। ਬਾਕੀ ਬੰਦੇ ਆ ਜਾਣ, ਮੋਟਰ ਦੀ ਬੈਠੇ ਨੇ ਆਪਣੀ ਤੇ, ਬੰਦੇ ਆ ਜਾਣ ਫਿਰ ਵੇਲ ਵਢਾ ਵਢਾ ਕੇ ਪੰਦਰਾਂ ਸੋਲਾਂ ਤਰੀਕ ਨੂੰ ਪੱਟਾਂਗੇ। ਬਾਕੀ ਉਹ ਪਰਲਾ ਖੇਤ ਹੈਗਾ ਆਪਣਾ ਕਨੈਕਟ ਵਾਲਾ ਹੀ, ਉਹ ਤਾਂ ਹਲੇ ਜਦੋਂ ਮੰਨ ਲਓ ਕਹਿਣਗੇ, ਜਦ ਤੱਕ ਨਹੀਂ ਪੱਟਦੇ।
ਬਾਕੀ ਬੇਲ ਪੂਰੀ ਵਧੀਆ ਖੜੀ ਸੀ ਪਹਿਲਾਂ, ਹੁਣ ਇਹ ਥੋੜ੍ਹਾ ਜਿਹਾ ਉਹ ਹੋਇਆ, ਖਰਾਬ ਜੀ ਹੋ ਗਈ। ਇੱਕ ਤਾਂ ਧੁੱਪਾਂ ਨਹੀਂ ਨਿਕਲੀ, ਬਾਰਾਂ ਪੰਦਰਾਂ ਦਿਨ ਹੋ ਗਏ, ਅੱਜ ਦੇ ਕੱਲ੍ਹ ਨਿਕਲਿਆ ਥੋੜ੍ਹਾ ਸੂਰਜ। ਆ ਦੇਖੋ ਝਾਤੀਆਂ ਜਿਹੀਆਂ ਮਾਰਦਾ। ਤੇ ਉਰੇ ਆਪਣੇ ਦਸ ਕਿੱਲੇ ਨੇ ਆਲੂਆਂ ਦੇ। ਉਰੇ ਆਪਣੀ ਪਰਾਲੀ ਦੱਬੀ ਹੋਈ ਆ ਵਿੱਚ, ਮਲਚਿੰਗ ਕਰਕੇ ਪਰਾਲੀ ਵਿੱਚੇ ਪਲਾਉ ਮਾਰ ਕੇ ਫਿਰ ਬੀਜੇ ਹੋਏ ਨੇ ਆਲੂ। ਉਰੇ ਦੇਖਾਂਗੇ ਵੀ ਝਾੜ ਦਾ ਫਰਕ ਆ ਜਾਂ ਨਹੀਂ। ਆਪਾਂ ਨੂੰ ਦੋ ਸਾਲ ਹੋ ਗਏ ਇੱਦਾਂ ਹੀ ਕਰਦਿਆਂ ਨੂੰ। ਬਾਕੀ ਉੱਧਰ ਵੀ ਚੱਲਦੀ ਆ ਵੀਰ ਉਹਨਾਂ ਦੇ ਪਟਾਈ, ਉੱਧਰ ਵੀ ਦਿਖਾਉਂਦੇ ਆ ਤੁਹਾਨੂੰ ਵੀ ਕਿੰਨਾ ਕੁ ਝਾੜ ਝੂੜ ਆ, ਕਿਵੇਂ ਆ। ਉਹ ਵੀ ਇਹਦੇ ਨਾਲ ਹੀ ਲੱਗੇ ਹੋਏ ਆਲੂ, ਬਾਕੀ ਜਾ ਕੇ ਦਿਖਾਉਂਦੇ ਆ। ਹਾਂ ਜੀ, ਚੱਲਦੀ ਆ ਵੀਰੇ ਉਹਨਾਂ ਦੇ ਪਟਾਈ, ਝਾੜ ਪੂਰਾ ਵਧੀਆ। ਦੇਖੋ ਬੋਰੀ ਬੋਰੀ ਖੜੀ ਆ, ਐਲ ਆਰ ਆਲੂ ਆ ਇਹ। ਕਹਿ ਦਿਨ ਦਾ ਹੋ ਗਿਆ ਵੀਰੇ? ਨੱਬੇ ਕੁ ਦਿਨ ਦਾ ਆਲੂ ਆ। ਬਾਕੀ ਦੇਖੋ ਕਰੋ ਚੈੱਕ, ਰੰਗ ਰੁੰਗ ਵੀ ਪੂਰਾ ਆਲੂ ਦਾ, ਪੂਰੀ ਸੇਵਾ ਕਰੀ ਹੋਈ ਆ ਆਲੂ ਦੀ। ਦੇਖੋ ਸਾਈਜ਼ ਵੀ ਵਧੀਆ ਪੂਰਾ ਤੇ ਖੇਤ ਵੀ ਠੀਕ ਆ, ਬਾਹਲਾ ਗਿੱਲਾ ਨਹੀਂ, ਸੁੱਕਾ ਹੀ ਆ। ਵਧੀਆ ਝਾੜ ਆਲੂ ਦਾ। ਬਾਕੀ ਪੁੱਛਦੇ ਆ ਵੀਰੇ ਨੂੰ ਕਿੰਨਾ ਕੁ ਝਾੜ ਨਿਕਲਦਾ ਔਸਤ। ਬਾਕੀ ਬੋਰੀ ਚੈੱਕ ਕਰੋ, ਬੋਰੀ ਉਹ ਬੋਰੀ ਖੜੀ ਆ ਖੇਤ 'ਚ। ਰੇਟ ਤਾਂ ਚਲੋ ਜਿਹੜਾ ਹੈਗਾ ਹੀ ਹੈਗਾ, ਪਰ ਝਾੜ ਪੂਰਾ ਨਿਕਲਣਾ ਚਾਹੀਦਾ। ਬਾਕੀ ਰਹਿੰਦੀਆਂ ਨੇ ਦੋ ਵੱਟਾਂ ਪੱਟਣ ਤੋਂ, ਬਾਕੀ ਨਿਬੜ ਜੂ ਅੱਜ। ਦੋ ਟਰਾਲੀਆਂ ਭਰੀਆਂ ਖੜੀਆਂ ਨੇ। ਦੇਖੋ ਪੂਰਾ ਵਧੀਆ ਝਾੜ ਆ। ਕੀ ਕਰਾਉਣਾ ਵੀਰੇ ਉਹਨਾਂ ਨਾਲ ਗੱਲ। ਲੱਗ ਗਈ ਟਰਾਲੀ ਭਰਨ, ਸ਼ਾਮ ਹੋ ਗਈ, ਪੰਜ ਵੱਜ ਗਏ। ਤੇ ਉੱਧਰੋਂ ਅੱਧੀ ਟਰਾਲੀ ਭਰ ਲਿਆਵਾਂਗੇ, ਬਾਕੀ ਸੜਕ 'ਤੇ ਖੜਾ ਕੇ ਭਰਾਂਗੇ ਜਿੰਨਾ ਵੀ ਹੋਊਗਾ, ਗੰਨਾ ਰਹਿ ਜੂ ਮਗਰ। ਬਾਕੀ ਤਕਰੀਬਨ ਅੱਧਾ ਕੁ ਤਾਂ ਲੋਡ ਵਿੱਚੇ ਹੋ ਜਾਣਾ ਤੇ ਅੱਧਾ ਬਾਕੀ ਸੜਕ 'ਤੇ ਹੋਊਗਾ।
ਢਾਹ ਲੱਗ ਗਿਆ।
ਕਿੰਨੀ ਕੁ ਭਰੀ ਹੋਊਗੀ? ਹੋਊਗੀ ਪੰਜ ਸੌ ਤਾਂ ਨਹੀਂ ਹੋਣੀ।
ਲਓ ਜੀ, Ms dhanoa ਸਾਹਿਬ ਆ ਰਹੇ ਨੇ, ਇਹਦਾ ਵੀ ਚੈਨਲ ਆ, ਸਬਸਕ੍ਰਾਈਬ ਕਰ ਲਓ ਸਾਰੇ ਬੰਦੇ। ਕੀ ਨਾਮ ਹੈ ਚੈਨਲ ਦਾ ਦੱਸ ਬਈ?
Ms dhanoa ਬਾਨਵੇਂ।
Ms dhanoa ਬਾਨਵੇਂ ਹੈ, ਕਰ ਲਓ ਸਾਰੇ ਵੀਰ।
ਨਿਕਲਿਆ ਉਹ ਟਰੈਕਟਰ ਯਾਰ।
ਬਾਕੀ ਗਿੱਲਾ ਵੀ ਹੈਗਾ ਏ, ਦੇਖੋ ਵੀ ਨਿਕਲੂਗਾ ਟਰੈਕਟਰ ਜਾਂ ਨਹੀਂ। ਬਾਕੀ ਵੱਢੀ ਗਈ ਮੈਨੂੰ ਲੱਗਦਾ ਢਾਈ ਤਿੰਨ ਤਿੰਨ ਕੁ ਵਿੱਘੇ ਜਗ੍ਹਾ। ਐਨ ਵਧੀਆ ਲੋਡ ਕਰਿਓ ਬੱਤ ਸਿਰ, ਟੋਚਨ ਪਾ ਕੇ ਨਿਕਲੂ ਟਰਾਲੀ। ਟਾਇਰ ਤਾਂ ਬੈਠ ਵੀ ਗਿਆ, ਗਿੱਲਾ ਏ। ਬਾਕੀ ਟੋਚਨ ਪਾ ਕੇ ਤੋਰਨੀ ਪਊ ਕੇਰਾਂ ਦਾ ਟਰਾਲੀ, ਗਿੱਲਾ ਨਾ ਹੇਠੋਂ, ਇਕੱਲੇ ਟਰੈਕਟਰ ਨੇ ਤੁਰਨਾ ਨਹੀਂ ਹੈਗਾ ਲੈ ਕੇ। ਬਾਕੀ ਇੱਧਰੋਂ ਤਾਂ ਪਏ ਗਿਆ ਗੰਨਾ, ਸਾਰੀਆਂ ਭਰੀਆਂ ਪੈ ਗਈਆਂ ਤੇ ਇੱਧਰੋਂ ਇੱਧਰੋਂ ਰਹਿ ਗਿਆ। ਬਾਕੀ ਸਾਹਿਬਜੋਤ ਆ ਗਿਆ।
ਉਹੀ ਫਸੀ ਪਈ ਐ ਢਾਈ ਲੱਖ ਦਾ ਜਿਹਦਾ ਬੋਲ ਆਉਣਾ ਸੀ ਕਰੀ ਜਾਂਦਾ ਗੱਲਾਂ।
ਸਾਹਿਬਜੋਤ ਟੋਚਨ ਪਾ ਕੇ ਕੱਢਣੀ ਪਊ, ਕੱਲੇ ਕੱਲੇ ਟਰੈਕਟਰ ਨੇ ਤੋਰਨੀ, ਟਾਇਰ ਤਾਂ ਬੈਠ ਵੀ ਗਿਆ।
ਟੋਚਨ ਸੀ ਟੋਚਨ। ਆਪਾਂ ਟਰੈਕਟਰ ਨਹੀਂ ਲੈ ਕੇ ਆਉਣਾ, ਪਹਿਲਾਂ ਕਹਿਤਾ ਨੂੰ ਮੈਂ, ਮੈਂ ਕਿਹਾ ਟਰੈਕਟਰ ਅਸੀਂ ਲੈ ਕੇ ਆਉਣਾ, ਕਦੇ ਸਾਡੇ ਆਸਤੇ ਹੋਵੇਂ, ਅਸੀਂ ਟਰੈਕਟਰ ਨਹੀਂ ਲੈ ਕੇ ਆਉਣਾ।
ਲੈ ਟੋਚਨ ਪਾ ਕੇ ਟੋਚਨ ਟੋਚਨ ਪਾ ਕੇ ਨਿਕਲੂਗੀ।
ਦੱਸ ਭਾਈ,
ਨਾ ਨਾ ਟਾਇਰ ਬਹਿ ਗਿਆ, ਗਿੱਲਾ ਏ
ਇਹ ਜਦ ਸਾਹਿਬ ਜੋ ਬੈਠੋ ਨਾ ਉੱਪਰ।
ਆਉਂਦਾ ਪਾਟਿਆ ਜਾਂ ਫੋੜ ਆਉਂਦਾ ਹੋਊ ਇੱਥੇ, ਦੇਖ ਕਿਤੇ, ਦੇਖ ਕਿੱਥੇ ਆ।
ਯਾਰ। ਸੱਤਰ ਸੱਤਰ ਲਈ ਆਪਾਂ ਟੋਚਨ ਪਾ ਕੇ ਬਾਹਰ ਤੇ ਖੜਾਤੀ ਇੱਧਰ ਸੈੱਟ ਕਰਕੇ ਪੂਰੀ। ਰੱਸਾ ਲਾ ਰਹੇ ਨੇ ਬੰਦੇ, ਅੱਧ ਤੋਂ ਵੱਧ ਗੰਨਾ ਰਹਿੰਦਾ ਹਲੇ, ਹਨੇਰਾ ਹੀ ਹੋ ਜਾਣਾ ਲੱਦਦਿਆਂ ਨੂੰ। ਬਾਕੀ ਰੱਸਾ ਲੈ ਗਿਆ, ਹੁਣ ਕਰਨਗੇ ਲੋਡ ਜਿਹੜਾ ਰਹਿੰਦੀਆਂ ਨੇ ਭਰੀਆਂ। ਬਾਕੀ ਜਗ੍ਹਾ ਹੈਗੀ ਦੀ ਗਿੱਲੀ ਉਹ, ਜੇ ਹੋਰ ਜ਼ਿਆਦਾ ਗੰਨਾ ਪਾ ਲਾਂਦੇ ਫੇਰ ਨਹੀਂ ਕੱਢਣੀ ਤੀ ਟਰੈਕਟਰ ਨੇ। ਆਹ ਦੇਖੋ ਲੀਹ ਪਾਤੀ ਟਰਾਲੀ ਨੇ।
ਦਬਦੀ ਹੋ ਗਈ ਆ ਦੋ ਦੋ ਤਿੰਨ ਤਿੰਨ ਉਂਗਲ। ਬਾਕੀ ਹਲੇ ਵਜਨ ਵੀ ਇੰਨਾ ਜ਼ਿਆਦਾ ਨਹੀਂ ਤੀ, ਹੋਣਗੇ ਸੱਤਰ ਅੱਸੀ ਕੁਇੰਟਲ ਹੋਣਗੇ ਹਲੇ। ਹੋ ਜਾਓ ਕਾਇਮ, ਹੋ ਜਾਓ, ਨਹੀਂ ਠੰਡੀ ਲੱਗਣ ਲੱਗ ਜਾਣਾ।
टाइम है सब बंदा एकदम।
ਚੱਕ ਦੋ ਫੱਟੇ, ਚੱਕ ਦੋ। ਪੈ ਜੂਗਾ ਸਾਰੇ ਹੀ।
कई जगह कई जगह आराम नाल।
ਉੱਚੀ ਤਾਂ ਨਹੀਂ ਆਂਦੀ ਟਰਾਲੀ?
ऊंची नहीं।
ਥੋੜੀ ਜਿਹੀ ਲਾਲੂ ਆ ਟਰਾਲੀ, ਦਾਬੂ ਰੱਖਣੀ ਪੈਣੀ ਆ, ਉਹ ਹਿਸਾਬ ਨਾਲ ਉਹ ਕਰਿਓ।
हाँ, दाबू हो जाएगा।
ਹੁਣ ਜਦ ਬਾਹਰ ਕੱਢੀ ਆ ਨਾ, ਹੁੱਕ ਤੋਂ ਉੱਠਦੀ ਤੀ ਟੋਏ ਚ ਐਸੇ ਉੱਪਰ ਉੱਪਰ ਹੇਠਾਂ ਹੁੰਦੀ ਤੀ।
बना ले बढ़िया से भेज दे।
ਹਾਂ ਲੰਬੜਦਾਰ,
हम्म।
ਠੀਕ ਆ? ਠੰਡ ਤਾਂ ਨਹੀਂ ਲੱਗਦੀ?
ठीक ठीक है, ठंडा नहीं है।
भाषण अपना।